ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਦੋਸਤਾਂ ਮਿੱਤਰਾਂ ਨੂੰ। ਆਪਾਂ ਇਹੀ ਅਪੀਲ ਕਰ ਕੀਤੀ ਸੀਗੀ, ਕਿਸੇ ਦਾ ਚਾਚਾ ਤਾਇਆ ਜਿੱਥੇ ਮਰਜ਼ੀ ਵੋਟ ਪਾਓ, ਕਿਸੇ ਨੂੰ ਕੰਟਰੋਲ ਨਹੀਂ, ਕਿਸੇ ਤੇ ਕੋਈ ਪਾਬੰਦੀ ਨਹੀਂ ਹੈਗੀ ਤੇ ਕਿਸੇ ਘਰ 'ਚ ਕੋਈ ਕਲੇਸ਼ ਨਹੀਂ ਕਰਨਾ। ਹੁਣ ਮੇਰੇ ਤੇ ਲਾਈ ਜਾਂਦੇ ਨੇ, ਮੈਂ ਸਹੁੰ ਖਾਨਾ ਬਾਬਾ ਬੱਗਾ ਸਿੰਘ ਦੀ, ਮੈਂ ਖਾਨਾ, ਮੈਨੂੰ ਕਹਿੰਦੇ ਨੇ ਬਾਬਾ ਬੱਗਾ ਸਿੰਘ ਦੀ ਸਹੁੰ ਖਾ, ਮੈਂ ਖਾਨਾ ਬਾਬਾ ਬੱਗਾ ਸਿੰਘ ਦੀ ਸਹੁੰ, ਮੈਨੂੰ ਕਹਿੰਦੇ ਨੇ ਵੀ ਜਈ ਨਜ਼ਰਾਂ 'ਚ ਆ ਗਿਆ। ਠੀਕ ਹੈ ਜੀ। ਕਦੇ ਕਿਸੇ ਨੂੰ, ਮੇਰੇ ਮਿੱਤਰ ਯਾਰ ਨੂੰ ਘੇਰ ਕੇ ਕਹਿੰਦੇ ਨੇ, ਕਦੇ ਕਿਸੇ ਨੂੰ ਕਹਿੰਦੇ ਨੇ ਵੀ ਜਈ ਦਾ ਕੋਈ ਰੌਲਾ ਸੀ, ਬਹਿ ਕੇ ਨਿਬੇੜ ਲੈਂਦਾ। ਰੌਲੇ ਬਾਰੇ ਚੱਲ ਆਪਾਂ ਕਿਸੇ ਰੌਲੇ ਕਰਕੇ ਨਹੀਂ ਖੜੇ, ਮੇਰਾ ਵੀ ਅਧਿਕਾਰ ਹੈ ਯਾਰ, ਜੇ ਮੇਰਾ ਪੇਜ ਚੱਲਦਾ ਮੇਰਾ ਵੀ ਆਪਦਾ ਹੱਕ ਹੈ, ਮੈਂ ਆਪਦੀ ਵੋਟ ਜਿੱਥੇ ਮਰਜ਼ੀ ਪਾਵਾਂ। ਕਿਉਂ ਵੀ ਮੈਂ ਕਿਤੇ ਵੋਟ ਪਾ ਨਹੀਂ ਸਕਦਾ? ਜੇ ਮੈਂ ਨਜ਼ਰਾਂ 'ਚ ਆ ਗਿਆ ਤਾਂ ਤੁਸੀਂ ਮੈਨੂੰ ਕੁੱਟਮਾਰ ਕਰੋਗੇ? ਇਹ ਗੱਲ ਨਹੀਂ ਹੈਗੀ ਵੀ ਮੈਂ ਨਜ਼ਰਾਂ 'ਚ ਆ ਗਿਆ, ਮੈਂ ਕੱਲ ਅੱਜ ਮਰਦਾ, ਕੱਲ ਮਰਦਾ, ਅੱਜ ਮਰ ਜਾਂ ਚਾਹੇ, ਮੈਨੂੰ ਕੋਈ ਚੱਕਰ ਨਹੀਂ ਇਸ ਗੱਲ ਦਾ। ਆਪਾਂ ਜਿੱਥੇ ਖੜੇ ਆ ਕੋਈ ਕਿਸੇ ਨਾਲ ਲੜਦਾ ਨਹੀਂ, ਫਾਲਤੂ ਇਹ ਗੱਲਾਂ ਨੂੰ ਫੈਲਾਉਣ ਦਾ ਕੋਈ ਫਾਇਦਾ ਨਹੀਂ। ਮੈਂ ਅੱਡਿਆਂ ਦੇ ਇਹੀ ਅਪੀਲ ਕੀਤੀ ਉਦੋਂ ਵੀ ਵੀ ਕੋਈ ਕਿਸੇ ਨਾਲ ਲੜਨਾ ਨਹੀਂ, ਕੋਈ ਕਿਸੇ ਨਾਲ ਨਹੀਂ ਲੜਦਾ ਜੀ। ਜੇ ਤੁਹਾਨੂੰ ਯਕੀਨ ਨਹੀਂ, ਜਿੱਥੇ ਮਰਜ਼ੀ ਸਹੁੰ ਪਵਾ ਲਓ। ਹੁਣ ਗੱਲ ਇਹ ਰਹੀ ਜਿਹੜੀ ਗੱਲ ਕਰਦੇ ਨੇਗੇ ਵੀ ਹਾਂ ਵੀ ਤੂੰ ਨਜ਼ਰਾਂ 'ਚ ਆ ਗਿਆ, ਸਾਰੇ ਬੰਦੇ ਯਾਰ ਇੱਕ ਦੂਜੇ ਨਾਲ ਤੁਰੇ ਫਿਰਦੇ ਨੇ, ਜਿਹਦਾ ਜਿੱਥੇ ਦਿਲ ਆ ਉੱਥੇ ਫਿਰਦਾ। ਮੈਂ ਵੀ ਜਾ ਸਕਦਾ, ਮੈਨੂੰ ਵੀ ਅਧਿਕਾਰ ਹੈ, ਠੀਕ ਹੈ ਜੀ। ਮੈਂ ਵੀ ਇਸ ਗੱਲ ਤੇ ਸਹੁੰ ਕਰਦਾ, ਮੈਨੂੰ ਕਹਿੰਦੇ ਨੇ ਵੀ ਤੂੰ ਨਜ਼ਰਾਂ 'ਚ ਆ ਗਿਆ, ਮੇਰੇ ਮਿੱਤਰ ਯਾਰਾਂ ਨੂੰ ਘੇਰ ਘੇਰ ਕਹਿੰਦੇ ਨੇ ਵੀ ਤੂੰ ਨਜ਼ਰਾਂ 'ਚ ਆ ਗਿਆ। ਤੇ ਅਸੀਂ ਕਿਸੇ ਨਾਲ ਨਹੀਂ ਲੜ ਰਹੇ, ਸਮਕਾ ਦੀ ਸਾਨੂੰ ਧਮਕੀਆਂ ਦੇ ਰਹੇ ਨੇ। ਮੈਂ ਇਹ ਗੱਲ ਕਹਿਣਾ, ਹੱਥ ਬੰਨ੍ਹ ਕੇ ਬੇਨਤੀ ਹੈ, ਕਿਸੇ ਨਾਲ ਲੜੋ ਨਾ, ਭਿੜੋ ਨਾ, ਕਿਸੇ ਨਾਲ ਬੋਲੋ ਨਾ, ਤੇ ਜਿੱਥੇ ਜਿਹਦਾ ਦਿਲ ਕਰਦਾ ਉੱਥੇ ਵੋਟ ਪਾਓ। ਸਾਰਿਆਂ ਨੂੰ ਬੇਨਤੀ ਕਰਦਾ, ਬੜੀਆਂ ਗੱਲਾਂ ਚੱਲਣਗੀਆਂ ਬੜੀਆਂ, ਮੈਂ ਹੋ ਸਕਦਾ ਤੁਹਾਨੂੰ ਮੈਂ ਝੂਠ ਬੋਲਦਾ ਹੋਵਾਂ, ਤੁਸੀਂ ਪਤਾ ਕਰ ਸਕਦੇ ਹੋ। ਜੇ ਮੈਂ ਸੱਚ ਹੋਇਆ ਤਾਂ ਮੇਰਾ ਸਾਥ ਦਿਓ, ਜੇ ਮੈਂ ਝੂਠਾ ਹੋਇਆ ਮੇਰੇ ਸੱਥ 'ਚ ਕਢਾ ਕੇ ਚੱਪਲਾਂ ਮਾਰ ਲਿਓ। ਸਤਿ ਸ੍ਰੀ ਅਕਾਲ।